ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਦੀ ਅਗਵਾਈ ਵਿੱਚ ਲੋਹੜੀ ਦਾ ਦਿਹਾੜਾ ਨਗਰ ਨਿਗਮ ਦਫ਼ਤਰ ਰਣਜੀਤ ਐਵਨਿਊ ਵਿਖੇ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਰੰਗਾਰੰਗ ਪ੍ਰੋਗਰਾਮ ਹੋਇਆ ਅਤੇ ਨਵੇਂ ਸਾਲ ਦਾ ਕੈਲੰਡਰ ਵੀ ਰਿਲੀਜ਼ ਕੀਤਾ ਗਿਆ। ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਸਾਂਸਦ ਗੁਰਜੀਤ ਸਿੰਘ ਔਜਲਾ, ਸਾਬਕਾ ਡਿਵੀਜ਼ਨਲ ਕਮਿਸ਼ਨਰ ਪ੍ਰਦੀਪ ਸਬਰਵਾਲ, ਨਗਰ ਨਿਗਮ ਦੇ ਸਾਬਕਾ ਕਮਿਸ਼ਨਰ KS Kang, Nagar Nigam commissioner Bikramjit Singh Shergill, mayor Jatinder Singh Moti Bhatia, ਨਗਰ ਸੁਧਾਰ ਟਰਸਟ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ, ਸਾਬਕਾ ਮੰਤਰੀ ਅਨਿਲ ਜੋਸ਼ੀ ਨੇ ਸਮੂਹ ਦੇਸ਼ ਵਾਸੀਆਂ ਨੂੰ ਲੋਹੜੀ ਦੇ ਦਿਹਾੜੇ ਦੀ ਵਧਾਈ ਦਿੱਤੀ ਅਤੇ ਉਹਨਾਂ ਨੇ ਕਿਹਾ ਕਿ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਦੀ ਅਗਵਾਈ ਵਿੱਚ ਪਿਛਲੇ ਲੰਮੇ ਸਮੇਂ ਤੋਂ ਇਹ ਦਿਹਾੜਾ ਨਗਰ ਨਿਗਮ ਦੇ ਕਰਮਚਾਰੀਆਂ ਨਾਲ ਮਨਾਇਆ ਜਾ ਰਿਹਾ ਹੈ। ਇਸ ਦੇ ਨਾਲ ਹੀ ਸਮੂਹ ਦੇਸ਼ ਵਾਸੀਆਂ ਨੂੰ ਚਾਈਨਾ ਡੋਰ ਨਾਲ ਪਤੰਗਬਾਜ਼ੀ ਨਾ ਕਰਨ ਦੀ ਅਪੀਲ ਕੀਤੀ ਗਈ। ਸਮਾਗਮ ਵਿੱਚ senior deputy mayor Priyanka Sharma, additional commissioner Surinder Singh, assistant commissioner Vishal Wadhawan, secretary Sushant Bhatia, ਸਾਬਕਾ ਸੀਨੀਅਰ ਡਿਪਟੀ ਮੇਅਰ ਰਮਨ ਬਖਸ਼ੀ, ਟੋਨਾ ਸਾਹਿਬ ਟਰਸਟ ਦੇ ਚੇਅਰਮੈਨ ਓਮ ਪ੍ਰਕਾਸ਼ ਗੱਬਰ, ਚੇਅਰਮੈਨ ਸੁਰਿੰਦਰ ਟੋਨਾ, ਸਰਪ੍ਰਸਤ ਬਾਊ ਕੇਵਲ ਕੁਮਾਰ, ਸਿਕੰਦਰ ਚੌਹਾਨ, ਅਮਿਤ ਕੁਮਾਰ, ਸ਼ਿਵ ਦਿਆਲ, ਲੱਕੀ ਪੱਟੀ, ਡਾਕਟਰ ਯੋਗੇਸ਼ ਅਰੋੜਾ, ਡਾਕਟਰ ਕਿਰਨ, ਸੁਰੇਸ਼ ਰੈਣਾ ਸਮੇਤ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਅਤੇ ਨਗਰ ਨਿਗਮ ਦੇ ਅਧਿਕਾਰੀ ਤੇ ਕਰਮਚਾਰੀ ਹਾਜ਼ਰ ਸਨ।
ਅੰਮ੍ਰਿਤਸਰ ਨਗਰ ਨਿਗਮ ਵਿਖੇ ਸਫਾਈ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਬਿੱਟਾ ਜੀ ਵੱਲੋਂ ਹਰ ਸਾਲ ਦੀ ਤਰ੍ਹਾਂ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ। ਮੈਂ ਉੱਥੇ ਪਹੁੰਚਿਆ ਹਾਂ ਔਰ ਇਸ ਲੋਹੜੀ ਦੇ ਤਿਉਹਾਰ ਦੀਆਂ ਸਭਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਤੁਹਾਡੇ ਰਾਹੀਂ ਜਿੰਨੇ ਵੀ ਦਰਸ਼ਕ ਵੇਖਣ ਵਾਲੇ, ਪਰਮਾਤਮਾ ਕਰੇ ਸਭਨਾਂ ਨੂੰ ਖੁਸ਼ੀਆਂ ਮਿਲਣ। ਔਰ ਕਿਉਂਕਿ ਅਰਧ ਸਰਦ ਰੁੱਤ ਜਿਹੜੀ ਅੱਧ ਇਹਦਾ ਬੀਤ ਜਾਂਦਾ, ਅੱਧੀ ਸਰਦ ਰੁੱਤ ਰਹਿ ਗਈ ਹੈ ਔਰ ਅੱਜ ਸਭਨਾਂ ਦੇ ਘਰਾਂ ਦੇ ਵਿੱਚ ਖੁਸ਼ੀ ਦਾ ਮੌਕਾ ਹੁੰਦਾ, ਭੁੱਗੇ ਬਾਲ ਕੇ ਔਰ ਲੋਹੜੀ ਮੰਗਣ ਦਾ ਵੀ ਤੁਹਾਨੂੰ ਪਤਾ ਸਾਡੇ ਪਰੰਪਰਾ ਹੈਗੀ ਪਿੰਡਾਂ ਦੇ ਵਿੱਚ, ਉੱਥੇ ਵੀ ਬੱਚਿਆਂ ਨੇ ਔਰ ਨੌਜਵਾਨਾਂ ਨੇ ਲੋਹੜੀ ਮੰਗਣੀ ਹੁੰਦੀ ਹੈ। ਇੱਕ ਸਾਡੀ ਸਾਂਝਤਾ ਨੂੰ ਵਧਾਉਂਦਾ ਹੈ, ਸਮਾਜ ਦੇ ਜਿਹੜਾ ਤੰਤਰ ਮੰਤਰ ਹੈ ਉਹਨੂੰ ਮਜ਼ਬੂਤ ਕਰਦਾ ਹੈ। ਸੋ ਅਜਿਹੇ ਤਿਉਹਾਰ ਅਸੀਂ ਸਾਰੇ ਸਾਂਝੇ ਹੋ ਕੇ ਮਨਾਉਂਦੇ ਹਾਂ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਵਧਾਈ।
ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦੇ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਜੀ ਹਰ ਸਾਲ ਇੱਥੇ ਕਾਰਪੋਰੇਸ਼ਨ ਅੰਮ੍ਰਿਤਸਰ ਦੇ ਵਿੱਚ ਇਹ ਲੋਹੜੀ ਦਾ ਫੰਕਸ਼ਨ ਮਨਾਉਂਦੇ ਆ, ਨਾਲ ਨਵੇਂ ਸਾਲ ਦਾ ਕੈਲੰਡਰ ਰਿਲੀਜ਼ ਕਰਦੇ ਆ। ਮੈਂ ਪਹਿਲਾਂ ਤੇ ਸਾਰੇ ਪੰਜਾਬ ਵਾਸੀਆਂ ਨੂੰ, ਅੰਮ੍ਰਿਤਸਰ ਵਾਸੀਆਂ ਨੂੰ ਲੋਹੜੀ ਦੀ ਲੱਖ ਲੱਖ ਵਧਾਈ ਦਿੰਦਾ ਤੇ ਨਾਲ ਹੀ ਧੰਨਵਾਦ ਕਰਦਾ ਵਾਂ ਬਿੱਟਾ ਜੀ, ਟੋਨਾ ਜੀ ਤੇ ਇਹਨਾਂ ਦੀ ਸਾਰੀ ਟੀਮ ਦਾ ਕਿ ਉਹਨਾਂ ਨੇ ਮੈਨੂੰ, ਮੇਰੇ ਦੋਸਤਾਂ ਨੂੰ ਇੱਥੇ ਆਉਣ ਦਾ ਮੌਕਾ ਦਿੱਤਾ, ਸੱਦਾ ਦਿੱਤਾ। ਹਮੇਸ਼ਾ ਹੀ ਬੁਲਾਉਂਦੇ ਆ ਤੇ ਮੈਂ ਹਮੇਸ਼ਾ ਹੀ ਆਉਂਦਾ। ਅੱਜ ਹਾਲੇ ਕਿ ਮੇਰੀ ਤਬੀਅਤ ਥੋੜ੍ਹੀ ਢਿੱਲੀ ਸੀ, ਉਹਦੇ ਬਾਵਜੂਦ ਵੀ ਮੈਂ ਰਹਿ ਨਹੀਂ ਪਾਇਆ ਕਿਉਂਕਿ ਇੰਨਾ ਉਹ ਇੱਜ਼ਤ ਮਾਣ ਪਿਆਰ ਦਿੰਦੇ ਆ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਇਸ ਗੱਲੋਂ।
ਮੈਂ 2003 ਤੋਂ ਲੈ ਕੇ 2006 ਤੱਕ ਤਕਰੀਬਨ ਇੱਥੇ ਸੀਗਾ। ਇਹ ਇੱਕ ਲੋਹੜੀ ਇੱਕ ਐਸੀ ਹੈ ਜਿਹੜੀ ਸਾਡੇ ਬਹੁਤ ਪੁਰਾਣਾ ਤਿਉਹਾਰ ਹੈ, ਲੇਕਿਨ ਕਿਤੇ ਗੁੰਮ ਗਿਆ ਸੀਗਾ। ਤਾਂ ਅਸੀਂ 2004 'ਚ ਬਖਸ਼ੀ ਸਾਹਿਬ ਸੀਗੇ, ਹੋਰ ਸੀ, ਬਿੱਟਾ ਜੀ ਸੀਗੇ, ਇਹ ਸਾਰਿਆਂ ਨੇ ਇੱਕ ਫੈਸਲਾ ਕੀਤਾ ਕਿ ਚਲੋ ਆਪਾਂ ਇਕੱਠੇ ਹੋਈਏ। ਤਾਂ ਅੱਜ ਰਿਉੜੀਆਂ ਵੰਡ ਕੇ ਮੂੰਹ ਮਿੱਠੇ ਕਰੋ, ਕਿਉਂਕਿ ਜ਼ਿੰਦਗੀ ਕੌੜਾਪਣ ਤਾਂ ਹੋਣਾ ਨਹੀਂ ਚਾਹੀਦਾ। ਤੁਸੀਂ ਦੇਖਦੇ ਹੋ ਅੱਜ ਤੁਸੀਂ ਇੱਥੇ, ਪਹਿਲੀ ਗੱਲ ਮੈਂ ਅੰਮ੍ਰਿਤਸਰ ਦੇ ਵਿੱਚ ਹੈਗਾ, ਇਸ ਤੋਂ ਵੱਡੀ ਪਵਿੱਤਰ ਧਰਤੀ ਦੁਨੀਆ ਦੀ ਨਹੀਂ ਹੋ ਸਕਦੀ। ਔਰ ਮੈਨੂੰ ਪਰਿਵਾਰ ਨੂੰ ਜੋ ਮਿਲਿਆ ਉਹ ਇੱਥੋਂ ਮਿਲਿਆ ਔਰ ਸਭ ਲੋਕਾਂ ਨੇ ਦਿੱਤਾ। ਇਹਨਾਂ ਨੇ ਜੋ ਮਾਣ ਬਖਸ਼ਿਆ, ਅੱਜ ਮੈਨੂੰ ਦੁਨੀਆ 'ਚ ਲੋਕੀ ਥੋੜ੍ਹਾ ਬਹੁਤ ਜਾਣਦੇ ਨੇ, ਉਹ ਸਿਰਫ ਇਸ ਕਰਕੇ ਹੈ ਔਰ ਤੁਹਾਡੇ ਸਾਰੇ ਪੱਤਰਕਾਰ ਸਾਹਿਬਾਨ ਦਾ।
ਪੰਜਾਬ ਸਫਾਈ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਸ਼੍ਰੀ ਬਿੱਟਾ ਜੀ ਤੇ ਉਹਨਾਂ ਦੀ ਟੀਮ ਵੱਲੋਂ ਅੱਜ ਇੱਥੇ ਪ੍ਰੀ ਲੋਹੜੀ ਦਾ ਤਿਉਹਾਰ ਮਨਾਇਆ ਗਿਆ, ਜਿਸ ਦੇ ਵਿੱਚ ਮੈਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ। ਐਂਡ ਇੱਕ ਬਿੱਟਾ ਜੀ ਵੱਲੋਂ ਬਹੁਤ ਹੀ ਵਧੀਆ ਇੱਕ ਪ੍ਰਥਾ ਚਲਾਈ ਪਈ ਹੈ, ਪਿਛਲੇ ਕਈ ਸਾਲਾਂ ਤੋਂ ਇਹ ਲਗਾਤਾਰ ਇਹ ਪ੍ਰੋਗਰਾਮ ਨੂੰ ਕਰ ਰਿਹਾ ਹੈ, ਜਿੱਥੇ ਸਾਰਿਆਂ ਦੇ ਲਈ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਨੇ। ਤੇ ਮੈਂ ਇੱਕ ਵਾਰੀ ਫਿਰ ਇਹਨਾਂ ਨੂੰ ਤੇ ਇਹਨਾਂ ਦੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਨਾਲ ਹੀ ਨਾਲ ਮੈਂ ਮਾਘੀ ਦੀਆਂ ਵੀ ਸਮੂਹ ਜਿਹੜੇ ਲੋਕਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਕਿ ਉਹਨਾਂ ਲਈ ਅਗਲਾ ਜਿਹੜਾ ਸਾਲ ਹੈ ਉਹ ਵੀ ਖੁਸ਼ੀਆਂ ਖੇੜਿਆਂ ਭਰਿਆ ਹੋਵੇ ਤੇ ਜੋ ਵੀ ਉਹਨਾਂ ਨੇ ਆਪਣੇ ਮਨ ਮੁਰਾਦ ਕੀਤੀ ਆਪਣੇ ਬੱਚਿਆਂ ਲਈ, ਉਹ ਉਹਨਾਂ ਨੂੰ ਅਚੀਵ ਹੋਵੇ।
ਅੱਜ ਜਿਹੜਾ ਹੈਗਾ ਲੋਹੜੀ ਦੇ ਉਪਲਕਸ਼ ਵਿੱਚ ਸਫਾਈ ਮਜ਼ਦੂਰ ਯੂਨੀਅਨ ਵੱਲੋਂ ਜਿਹੜਾ ਹੈਗਾ ਇੱਕ ਪ੍ਰੋਗਰਾਮ ਕੀਤਾ ਗਿਆ। ਸੋ ਮੈਂ ਇਸ ਮੌਕੇ ਤੇ ਸਮੂਹ ਮੁਲਾਜ਼ਮਾਂ ਨੂੰ ਮਾਨਯੋਗ ਕਮਿਸ਼ਨਰ ਸਾਹਿਬ ਤੇ ਮੇਅਰ ਸਾਹਿਬ ਦੇ ਬਿਹਾਫ ਤੇ ਸ਼ੁਭਕਾਮਨਾ ਦਿੰਦਾ ਤੇ ਆਸ ਕਰਦਾ ਕਿ ਨਵਾਂ ਜਿਹੜਾ ਸਾਲ ਆਇਆ ਹੈ, ਇਹ ਸਾਡੇ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਏ।
ਕੁਰਬਾਨੀ ਦਾ ਤਿਉਹਾਰ ਆ, ਦੁੱਲੇ ਭੱਟੀ ਨੂੰ ਯਾਦ ਕੀਤਾ ਜਾਂਦਾ, ਇੱਕ ਉਹ ਹੀਰੋ ਜਿਹਨੇ ਸਰਕਾਰ ਦੇ ਖਿਲਾਫ ਬਗਾਵਤ ਕੀਤੀ। ਪਰ ਅੱਜ ਵੇਖਿਆ ਜਾਵੇ, ਅੱਜ ਦੇ ਦੁੱਲੇ ਭੱਟੀ ਜਿਹੜੇ ਆ, ਬਿੱਟਾ ਜੀ ਤੇ ਉਹਨਾਂ ਦੀ ਟੀਮ ਆ, ਜਿਹੜੀ ਸਵੇਰੇ 6 ਵਜੇ ਧੁੰਦਾਂ ਦੇ ਵਿੱਚ ਉੱਠ ਕੇ ਸਫਾਈ ਕਰਦੀ ਆ ਤੇ ਸਮਾਜ ਨੂੰ ਇੱਕ ਸੇਧ ਦਿੰਦੀ ਆ। ਮੈਂ ਸਾਰਿਆਂ ਨੂੰ ਲੋਹੜੀ ਦੇ ਤਿਉਹਾਰ ਦੀ ਬਹੁਤ ਬਹੁਤ ਮੁਬਾਰਕ ਦਿੰਦਾ।
ਅੱਜ ਦੀ ਜਿਹੜੀ ਫੰਕਸ਼ਨ ਜਿਹੜਾ ਮਨਾਇਆ ਗਿਆ ਕਾਰਪੋਰੇਸ਼ਨ ਦੇ ਵਿੱਚ, ਮੈਂ ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦਾ ਪ੍ਰਧਾਨ ਆ, ਮੇਰਾ ਨਾਮ ਵਿਨੋਦ ਕੁਮਾਰ ਬਿੱਟਾ। ਇਹ ਜਿਹੜੀ ਲੋਹੜੀ ਮਨਾਈ ਜਾਂਦੀ ਆ, ਇਹ ਪਿਆਰ ਮੁਹੱਬਤ ਦੀ ਲੋਹੜੀ ਆ। 2004 ਤੋਂ ਇਹ ਅਸੀਂ ਸ਼ੁਰੂ ਕੀਤੀ ਸੀ। ਇੱਥੇ ਕੇ.ਐਸ. ਕੰਗ ਜੀ ਕਮਿਸ਼ਨਰ ਹੁੰਦੇ ਸੀ, ਉਹ ਅੱਜ ਵੀ ਇੱਥੇ ਆਏ ਦੇ ਸੀ। ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦੀ ਵੀ ਆ ਉਹਨਾਂ ਦੇ ਵੀ ਪਟਿਆਲੇ ਆਉਣਾ ਇੱਕ ਸਾਡੇ ਸੀਨੇ ਤੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੱਥੇ ਉਹਨਾਂ ਦਾ ਧੰਨਵਾਦ ਕਰਦੇ ਹਾਂ, ਆਪਣੀ ਸਾਰੀ ਕਾਰਪੋਰੇਸ਼ਨ, ਸਾਰੇ ਮੁਲਾਜ਼ਮਾਂ ਦਾ ਔਰ ਸਾਰੇ ਅਫਸਰ ਸਾਹਿਬਾਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਹੜਾ ਪਿਆਰ ਮੁਹੱਬਤ ਨਾਲ ਲੋਹੜੀ ਦਾ ਫੰਕਸ਼ਨ ਮਨਾਇਆ ਗਿਆ। ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ ਲੋਹੜੀ ਦੀ ਵੀ। ਇਹਦੇ ਨਾਲ ਨਾਲ ਅਸੀਂ ਚਾਈਨਾ ਡੋਰ ਦਾ ਵੀ ਅਸੀਂ ਕਹਿੰਦੇ ਹਾਂ। ਅਸੀਂ ਪਿਛਲੀ ਵਾਰ ਵੀ ਲੋਹੜੀ ਦੇ ਸੱਦੇ ਦਾ ਲੋਕਾਂ ਨੂੰ ਦਿੱਤਾ ਸੀ, ਅਸੀਂ ਉਦੋਂ ਵੀ ਕਿਹਾ ਸੀ ਵੀ ਪਲੀਜ਼ ਆਪਣੇ ਜਿਹੜੇ ਬੱਚਿਆਂ ਨੂੰ ਸਮਝਾਓ, ਜਿਹੜੀ ਚਾਈਨਾ ਡੋਰ ਵਰਤਦੇ ਨੇ ਜਾਂ ਜਿਨ੍ਹਾਂ ਦੇ ਲਾਡਲੇ ਬੱਚੇ ਨੇ, ਉਹ ਉਹਨਾਂ ਦੇ ਮਾਂ ਪਿਓ ਲਿਆ ਲਿਆ ਦਿੰਦੇ, ਮਹਿੰਗੀ ਡੋਰ ਲਿਆ ਲਿਆ ਦਿੰਦੇ ਆ, ਪਰ ਉਹ ਕਦੀ ਇਹ ਨਹੀਂ ਸੋਚਦੇ ਵੀ ਕਦੀ ਸਾਡੇ ਬੱਚੇ ਦਾ ਵੀ ਗਲਾ ਵੱਢਿਆ ਜਾਏਗਾ ਜਾਂ ਸਾਡਾ ਵੱਢਿਆ ਜਾਏਗਾ ਜਾਂ ਕਿਸੇ ਲੇਡੀਜ਼ ਦਾ ਵੱਢਿਆ ਜਾਏਗਾ। ਇਸ ਕਰਕੇ ਤੁਹਾਨੂੰ ਹੱਥ ਜੋੜ ਕੇ ਬੇਨਤੀ ਸਾਰੇ ਪੰਜਾਬ ਨੂੰ ਵੀ ਤੁਸੀਂ ਚਾਈਨਾ ਡੋਰ ਬੰਦ ਕਰੋ, ਆਪਣੇ ਆਪਣੇ ਬੱਚਿਆਂ ਨੂੰ ਸਮਝਾਓ, ਪਿਆਰ ਨਾਲ ਸਮਝਾਓ, ਜ਼ਬਰਦਸਤੀ ਸਮਝਾਓ, ਇਹ ਜਿਹੜੀ ਚਾਈਨਾ ਡੋਰ ਆ ਕਿਸੇ ਦਾ ਨੁਕਸਾਨ ਨਾ ਕਰੇ। ਧੰਨਵਾਦ ਜੀ।
ਮੈਂ ਸੁਰਿੰਦਰ ਟੋਨਾ, ਚੇਅਰਮੈਨ ਪੰਜਾਬ ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦਾ ਚੇਅਰਮੈਨ ਆ ਤੇ ਅਸੀਂ ਅੱਜ 21 ਸਾਲ ਹੋ ਗਏ ਸਾਨੂੰ ਲੋਹੜੀ ਮਨਾਉਂਦਿਆਂ ਨੂੰ ਤੇ ਇਹ ਬਹੁਤ ਹੀ ਖੁਸ਼ੀਆਂ ਭਰਾ ਦਿਨ ਆ, ਬਹੁਤ ਵਧੀਆ ਦਿਨ ਆ। ਤੇ ਮੈਂ ਦੇਸ਼ ਵਾਸੀਆਂ ਨੂੰ ਔਰ ਪੂਰੇ ਪੰਜਾਬ ਨੂੰ ਔਰ ਆਪਣੇ ਅੰਮ੍ਰਿਤਸਰ ਸ਼ਹਿਰ ਵਿੱਚ ਬਹੁਤ ਬਹੁਤ ਸਾਰਿਆਂ ਨੂੰ ਵਧਾਈ ਦੇਣਾ ਵਾਂ, ਕਿਉਂਕਿ ਇਹੋ ਜਿਹਾ ਜਿਹੜਾ ਖੁਸ਼ੀ ਦਾ ਦਿਨ ਹੈ, ਸਾਰਿਆਂ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ। ਇਹ ਧੀਆਂ ਦੀ ਲੋਹੜੀ ਆ ਤੇ ਇਹ ਖੁਸ਼ੀਆਂ ਨਾਲ ਮਨਾਉਣੀ ਚਾਹੀਦੀ ਆ। ਤੇ ਬਾਕੀ ਇੱਕ ਮੈਂ ਬੇਨਤੀ ਕਰਦਾ ਵੀ ਡੋਰ ਦਾ ਬਚਾਅ ਰੱਖੋ, ਜਿਹੜੀ ਚਾਈਨਾ ਡੋਰ ਹੈ ਨਾ, ਉਹਨੂੰ ਨਾ ਵਰਤੋਂ ਕੀਤੀ ਜਾਵੇ। ਆਪਣੇ ਬੱਚਿਆਂ ਨੂੰ ਸੰਭਾਲੋ, ਕਿਉਂਕਿ ਇਹਦੇ ਵਿੱਚ ਬਹੁਤ ਮਾੜੀਆਂ ਮਾੜੀਆਂ ਦੁਰਘਟਨਾ ਹੋ ਜਾਂਦੀਆਂ। ਇਸ ਕਰਕੇ ਹੱਥ ਜੋੜ ਕੇ ਬੇਨਤੀ ਆ ਕਿ ਜਿਹੜੀ ਚਾਈਨਾ ਡੋਰ ਹੈ ਨਾ, ਇਹਦੀ ਦੁਰਵਰਤੋਂ ਨਾ ਕਰੋ। ਜਿਹੜੀ ਆਪਣੀ ਡੋਰ ਆ ਧਾਗੇ ਦੀ, ਉਹਦੀ ਵਰਤੋਂ ਕਰੋ।
ਨਗਰ ਨਿਗਮ ਦੇ ਵਿਹੜੇ ਦੇ ਵਿੱਚ ਲੋਹੜੀ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ ਤੇ ਨਗਰ ਨਿਗਮ ਦੇ ਜਿਹੜੇ ਪੁਰਾਣੇ ਅਫਸਰ ਨੇ, ਉਹ ਵੀ ਬੜੇ ਵਿਸ਼ੇਸ਼ ਤੌਰ ਤੇ ਪਹੁੰਚੇ। ਇਹ ਸਾਰਾ ਜਿਹੜਾ ਕਾਰਜਕ੍ਰਮ ਹੈ, ਇਹ ਸਫਾਈ ਮਜ਼ਦੂਰ ਫੈਡਰੇਸ਼ਨ ਵੱਲੋਂ ਆਯੋਜਿਤ ਕੀਤਾ ਗਿਆ ਤੇ ਜਿਸ ਵਿੱਚ ਨਗਰ ਨਿਗਮ ਦੇ ਸਾਰੇ ਹੀ ਕਰਮਚਾਰੀਆਂ ਨੇ ਬੜਾ ਵੱਧ ਚੜ੍ਹ ਕੇ ਉਤਸ਼ਾਹ ਦਿਖਾਇਆ ਤੇ ਸ਼ਿਰਕਤ ਕੀਤੀ। ਇਸ ਮੌਕੇ ਇੱਕ ਵਿਸ਼ੇਸ਼ ਸੰਦੇਸ਼ ਦਿੱਤਾ ਗਿਆ ਕਿ ਇਸ ਵਾਰ ਲੋਕ ਜਿਹੜੇ ਨੇ ਉਹ ਚਾਈਨਾ ਡੋਰ ਦਾ ਇਸਤੇਮਾਲ ਨਾ ਕਰਕੇ ਦੇਸੀ ਡੋਰ ਨੂੰ ਜਿਹੜੀ ਹੈ ਉਹ ਪਹਿਲ ਦੇਣ, ਤਾਂ ਜੋ ਪਸ਼ੂ ਪੰਛੀ ਜਿਹੜੇ ਨੇ ਉਹ ਸਾਡੇ ਸੁਰੱਖਿਅਤ ਰਹਿਣ ਤੇ ਲੋਕਾਂ ਦੀਆਂ ਵੀ ਜਾਨਾਂ ਜਿਹੜੀਆਂ ਨੇ ਉਹ ਬਚਾਈਆਂ ਜਾ ਸਕਣ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama।